ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ WhatsApp ਕਰਨਾ ਹੈ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਤੇ ਲਓ ਜੀ, ਅੱਜ ਆਪਾਂ ਬਰਬਰੀ ਦੇ ਸੂਟ ਪਾ ਰਹੇ ਹਾਂ, ਪਰ ਸਾਰੇ ਸੂਟ ਡਿਸਕਾਊਂਟ ਦੇ ਹੀ ਪਾ ਰਹੇ ਹਾਂ ਬਰਬਰੀ ਦੇ ਵੀ। ਲਓ ਜੀ, ਪਹਿਲਾ ਸੂਟ ਦੇਖੋ, ਬਰਬਰੀ ਦੇ ਵਿੱਚ ਹੈ। ਬਰਬਰੀ ਬਹੁਤ ਵਧੀਆ ਹੋਊਗੀ ਜੀ, ਚਿਨਾਰ ਦੀ ਬਰਬਰੀ ਹੋਊਗੀ, ਸਿਰਾ ਬਰਬਰੀ ਹੈ। ਆ ਲਓ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਤੇ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ, ਸਿਲਵਰ ਕਲਰ ਹੈਗਾ ਜੀ ਇਹ। ਆ ਲਓ, ਇਹ ਡਿਸਕਾਊਂਟ ਦੇ ਵਿੱਚ ਹੀ ਮਿਲਣਗੇ ਇਹ ਸਾਰੇ ਸੂਟ ਹੁਣ ਤੁਹਾਨੂੰ। ਬਹੁਤ ਖੂਬਸੂਰਤ ਬ੍ਰਾਂਡਡ ਬਰਬਰੀ ਹੈ ਤੇ ਪਹਿਲਾਂ ਸੋਲਾਂ ਸੌ ਪੰਜਾਹ ਦਾ ਦਿੱਤਾ ਸੀ ਸੂਟ ਇਹ, ਅੱਜ ਤੁਹਾਨੂੰ ਇਹ ਚੌਦਾਂ ਸੌ ਪੰਜਾਹ ਦੇ ਵਿੱਚ ਮਿਲ ਰਿਹਾ, ਫ੍ਰੀ ਸ਼ਿਪਿੰਗ ਨਾਲ ਆਊਗਾ ਸੂਟ, ਬਿਲਕੁਲ ਸ਼ਿਪਿੰਗ ਫ੍ਰੀ ਹੋਊਗਾ। ਤੇ ਅਗਲਾ ਸੂਟ ਇਹਦੇ ਵਿੱਚ ਮੈਂ ਕਲਰ ਦਿਖਾ ਦਿੰਨੀ ਆ ਤੁਹਾਨੂੰ। ਆ ਲਓ, ਅਗਲਾ ਇਹ ਵਾਲਾ ਕਲਰ ਹੈ। ਇਹ ਸਭ ਸੂਟ ਅੱਜ ਸਾਰੇ ਸੂਟ ਬਰਬਰੀ ਦੇ ਰਹਿਣਗੇ ਤੇ ਸਾਰੇ ਡਿਸਕਾਊਂਟ ਤੇ ਰਹਿਣਗੇ। ਆ ਲਓ ਜੀ, ਬੜੇ ਮਿੱਠੇ ਮਿੱਠੇ ਜਿਹੇ ਪ੍ਰਿੰਟ ਹੈਗੇ ਨੇ, ਕਲਰ ਵੀ ਬਹੁਤ ਸੋਹਣੇ ਆ ਔਰ ਪ੍ਰਿੰਟ ਵੀ ਬਹੁਤ ਸੋਹਣੇ ਨੇ। ਤੇ ਇਹਦੇ ਨਾਲ ਤੁਹਾਨੂੰ ਮੈਂ ਸਲਵਾਰ ਦੱਸ ਦਿੰਨੀ ਆ ਕਿਹੜੀ ਹੋਊਗੀ। ਇਹ ਵਾਲੀ ਸਲਵਾਰ ਹੈ ਜੀ ਇਹਦੇ ਨਾਲ, ਠੀਕ ਹੈ। ਫ੍ਰੀ ਸ਼ਿਪਿੰਗ ਨਾਲ ਆਊਗਾ, ਸਾਢੇ ਚੌਦਾਂ ਸੌ ਦੇ ਵਿੱਚ ਆਊਗਾ। ਅਗਰ ਤੁਸੀਂ ਦੋ ਸੂਟ ਚੱਕਦੇ ਹੋ ਤਾਂ ਸਾਢੇ ਤੇਰਾਂ ਤੇਰਾਂ ਸੌ ਦੇ ਵਿੱਚ ਮਿਲ ਜਾਣਗੇ, ਠੀਕ ਹੈ ਜੀ, ਫਿਰ ਸ਼ਿਪਿੰਗ ਫ੍ਰੀ ਹੋ ਜੂਗੀ। ਹਾਂ, ਸੌਰੀ, ਚੌਦਾਂ ਚੌਦਾਂ ਸੌ ਦੇ, ਮੈਂ ਤਾਂ ਗਲਤ ਕਿਹਾ ਗਿਆ।
ਹਾਂ।
ਸਾਢੇ ਚੌਦਾਂ ਸੌ ਵਾਲੇ ਸੂਟ ਦੇ ਵਿੱਚ ਅਸੀਂ ਪੰਜਾਹ ਰੁਪਏ ਸ਼ਿਪਿੰਗ ਦੇ ਹੁੰਦੇ ਆ ਜੀ ਸਾਡੇ, ਠੀਕ ਹੈ। ਜੇ ਤੁਸੀਂ ਦੋ ਸੂਟ ਚੱਕਦੇ ਹੋ ਤਾਂ ਚੌਦਾਂ ਚੌਦਾਂ ਸੌ ਦੇ ਵਿੱਚ ਮਿਲ ਜਾਣਗੇ, ਸ਼ਿਪਿੰਗ ਫ੍ਰੀ ਹੋ ਜੂਗੀ ਫਿਰ ਬਿਲਕੁਲ। ਆ ਲਓ, ਜੇ ਇੱਕ ਸੂਟ ਲਾਉਂਗੇ ਤਾਂ ਸਾਢੇ ਚੌਦਾਂ ਸੌ ਦਾ, ਦੋ ਲਾਉਂਗੇ ਤਾਂ ਚੌਦਾਂ ਚੌਦਾਂ ਸੌ ਦੇ, ਠੀਕ ਹੈ ਜੀ। ਕਲਰ ਇਹ ਵੀ ਬਹੁਤ ਪਿਆਰਾ ਤੇ ਪ੍ਰਿੰਟ ਬਹੁਤ ਸੋਹਣਾ ਹੈ। ਅਗਲਾ ਦੇਖੋ, ਲੈਮਨ ਸ਼ੇਡ। ਲਓ, ਇਹ ਵਾਲਾ ਪ੍ਰਿੰਟ, ਪ੍ਰਿੰਟ ਸਾਰਿਆਂ ਦੇ ਸੇਮ ਹੀ ਹੈ, ਕਲਰ ਫਰਕ ਪਈ ਜਾਂਦਾ। ਤੇ ਮੈਂ ਤੁਹਾਨੂੰ ਦਿਖਾਉਣੀ ਹੈ ਕਿ ਇਹਦੇ ਨਾਲ ਜਿਹੜੀ ਸਲਵਾਰ ਹੈਗੀ ਆ ਉਹ ਕਿਹੜੀ ਹੋਊਗੀ। ਸਲਵਾਰ ਹੋਊਗੀ ਮਸਲੀਨ ਦੀਆਂ ਸਲਵਾਰਾਂ ਨਾਲ ਰਹਿਣਗੇ ਜੀ ਇਹ ਸਾਰੇ। ਬਹੁਤ ਸੋਹਣੇ ਸੂਟ ਹੈ, ਸਾਢੇ ਚੌਦਾਂ ਚੌਦਾਂ ਸੌ ਦੇ, ਠੀਕ ਹੈ। ਤੇ ਇਹ ਸੀਗੇ ਵਿਦਆਊਟ ਦੁਪੱਟਾ। ਹੁਣ ਮੈਂ ਦੁਪੱਟਿਆਂ ਵਾਲੇ, ਆਹ ਸਿੰਗਲ ਰਹਿ ਗਿਆ ਜੀ, ਇਹ ਵਾਲੇ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਸਿੰਗਲ ਰਹਿ ਗਿਆ। ਲਓ, ਇਹ ਵਾਲਾ ਸ਼ਰਟ ਰਹੂਗਾ ਬਰਬਰੀ ਦੇ ਵਿੱਚ, ਬਹੁਤ ਸੋਹਣਾ ਸ਼ਰਟ ਹੈਗਾ ਔਰ ਬਹੁਤ ਹੀ ਵਾਇਰਲ ਹੋਈ ਸੀ ਇਹ ਵਾਲੀ ਵੀਡੀਓ, ਇਹ ਵਾਲੇ ਕਲਰ ਦੀ ਵੀਡੀਓ। ਤੇ ਮਸਲੀਨ ਦੀ ਰਹੂਗੀ ਜੀ ਇਹਦੇ ਨਾਲ ਸਲਵਾਰ, ਠੀਕ ਹੈ। ਤੇ ਇਹ ਰਹੂਗਾ ਇਹਦੇ ਨਾਲ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ। ਲਓ, ਬਹੁਤ ਸੋਹਣਾ ਦੁਪੱਟਾ, ਬੜਾ ਹੀ ਖੂਬਸੂਰਤ ਆ ਲਓ, ਠੀਕ ਹੈ। ਤੇ ਇਹ ਸੂਟ ਸਾਢੇ ਉੱਨੀ ਸੌ ਦੇ ਵਿੱਚ ਮਿਲ ਜੂਗਾ ਡਿਸਕਾਊਂਟ ਤੇ। ਅਗਲਾ ਦੇਖੋ, ਲਓ ਜੀ, ਇਹ ਸਾਰੇ ਸੂਟ ਮੈਨੂੰ ਲੱਗਦਾ ਨੀਚੇ ਗਿਰ ਗਿਆ ਹਨਾ।
ਲਓ ਜੀ, ਇਹ ਵੀ ਬਰਬਰੀ ਦੇ ਵਿੱਚ ਹੀ ਹੈਗਾ ਸੂਟ। ਬਰਬਰੀ ਬਹੁਤ ਸੋਹਣੀ ਹੈ ਜੀ, ਐ ਨਹੀਂ ਹੈਗਾ ਕਿ ਖੁਰਦਰੀ ਜੀ ਬਰਬਰੀ ਹੋਊਗੀ, ਬਰਬਰੀ ਬਹੁਤ ਪਿਆਰੀ ਆਊਗੀ ਤੁਹਾਡੇ ਕੋਲੇ। ਲਓ, ਬੜਾ ਹੀ ਪਿਆਰਾ ਸੂਟ ਹੈ, ਬਲੈਕ ਕਲਰ ਦਾ ਵਿੱਚ ਹੋਊਗਾ ਸੂਟ। ਇਹ ਹੈਗੀ ਹੈ ਜੀ ਇਹਦੀ ਸਲਵਾਰ ਮਸਲੀਨ ਦੀ, ਪਰ ਦੇਖਣ ਨੂੰ ਕਰੇਪ ਲੱਗਦੀ ਹੈ। ਤੁਸੀਂ ਐਂ ਦੇਖੋ, ਸਲਵਾਰ ਸ਼ਾਈਨ ਬਹੁਤ ਕਰਦੀ ਹੈ।
ਹੂੰ, ਚਮਕ ਬਹੁਤ।
ਇਹ ਹੈ ਇਹਦਾ ਦੁਪੱਟਾ। ਬਹੁਤ ਘੱਟ ਰੇਟ ਦੇ ਵਿੱਚ ਸੂਟ ਮਿਲ ਰਹੇ ਨੇ ਅੱਜ ਤੁਹਾਨੂੰ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ, ਇਹ ਤਾਂ ਐਵੇਂ ਵਾਂਗੂ ਹੀ ਆ ਹੁਣ। ਠੀਕ ਹੈ ਜੀ, ਇਹ ਸਾਢੇ ਤੇਈ ਸੌ ਦਾ ਦਿੱਤਾ ਸੀ, ਅੱਜ ਦੋ ਹਜ਼ਾਰ ਪੰਜਾਹ ਦੇ ਵਿੱਚ ਮਿਲ ਰਿਹਾ। ਸਿਮਰ ਬ੍ਰਾਂਡ ਦੀ ਬਰਬਰੀ ਹੈ ਜੀ, ਵਾਈਨ ਸ਼ੇਡ ਦੇ ਵਿੱਚ ਸੇਮ ਪ੍ਰਿੰਟ। ਆ ਲਓ, ਲਓ ਜੀ, ਇਹ ਵਾਲੀ ਸ਼ਰਟ ਰਹੂਗੀ। ਮੈਂ ਨਾਲ ਦੀ ਨਾਲ ਇਕੱਠੇ ਕਰਦਾ ਕਿਉਂਕਿ ਸਾਨੂੰ ਹਨੇਰਾ ਵੀ ਹੋ ਗਿਆ। ਤੇ ਇਹ ਵਾਲੀ ਰਹੂਗੀ ਇਹਦੇ ਨਾਲ ਸਲਵਾਰ ਮਸਲੀਨ ਦੀ, ਬੜੀ ਸੋਹਣੀ ਸਲਵਾਰ ਹੈ। ਤੇ ਇਹ ਹੈ ਜੀ ਦੁਪੱਟਾ। ਦੁਪੱਟਾ ਤੁਸੀਂ ਦੇਖ ਚੁੱਕੇ ਹੋ ਬਲੈਕ ਵਾਲਾ, ਉਦਾਂ ਦਾ ਹੀ ਦੁਪੱਟਾ ਰਹੂਗਾ। ਹੁਣ ਇਹ ਦੋ ਹਜ਼ਾਰ ਪੰਜਾਹ ਪੰਜਾਹ ਦੇ ਵਿੱਚ ਸੂਟ ਮਿਲ ਰਹੇ ਨੇ। ਫਟਾਫਟ ਇਹ ਤਾਂ ਲੁੱਟਣ ਵਾਲਾ ਕੰਮ ਹੀ ਹੈ, ਚੱਕਣ ਦੀ ਕਰੋ ਕਿਉਂਕਿ ਅਸੀਂ ਲਿਆਉਣਾ ਉਸ ਤੋਂ ਬਾਅਦ ਸਰਦੀ ਵਾਲਾ ਸਟਾਕ ਤੇ ਇਹਨੂੰ ਕਰ ਰਹੇ ਹਾਂ ਅਸੀਂ ਕਲੀਅਰ। ਦੋ ਹਜ਼ਾਰ ਪੰਜਾਹ ਦੇ ਵਿੱਚ ਦਸ ਗਰੁੱਪ ਦੀ ਬਰਬਰੀ ਹੋਊਗੀ। ਆਹ ਲਓ, ਅਗਲਾ ਦੇਖੋ। ਸੂਟ ਸਾਰੇ ਸਿਰਾ ਨੇ, ਇੱਕ ਤੋਂ ਇੱਕ ਨੇ ਜੀ। ਆ ਲਓ, ਇਹ ਵਾਲਾ ਸ਼ਰਟ ਬਹੁਤ ਪਿਆਰਾ। ਬਸ ਫਟਾਫਟ ਦੇਖਣ ਦੀ ਕਰੋ ਤੇ ਚੱਕਣ ਦੀ ਕਰੋ ਤੁਸੀਂ। ਇਹ ਲਓ, ਇਹ ਵਾਲੀ ਸਲਵਾਰ ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ।
ਬਹੁਤ ਸੋਹਣਾ।
ਲਓ, ਖੋਲ ਦਿੰਨੇ ਆ, ਦੁਪੱਟਾ ਖੁੱਲ ਹੀ ਗਿਆ ਹੁਣ। ਇਹ ਆ ਲਓ, ਬਹੁਤ ਸੋਹਣੇ ਸੂਟ ਆ, ਖੁੱਲੇ ਡੁੱਲੇ ਐਨ ਵਧੀਆ ਦੁਪੱਟੇ। ਲਓ, ਠੀਕ ਹੈ ਜੀ, ਇਹ ਵੀ ਹੁਣ ਦੋ ਹਜ਼ਾਰ ਪੰਜਾਹ ਚ ਮਿਲੂਗਾ। ਤਿੰਨ ਤਿੰਨ ਸੌ ਦੇ ਡਿਸਕਾਊਂਟ ਦੇ ਸੂਟ ਹੈ ਹੁਣ ਇਹ। ਆ ਲਓ, ਅਗਲਾ ਇਹ ਹੈਗੀ ਹੈ ਜੀ ਸ਼ਰਟ। ਆਹ ਵਾਲਾ ਪ੍ਰਿੰਟ ਹੈ ਸ਼ਰਟ ਦਾ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ। ਤੇ ਇਹ ਹੈ ਇਹਦੇ ਨਾਲ ਸਲਵਾਰ, ਠੀਕ ਹੈ। ਤੇ ਇਹ ਰਹੂਗਾ ਜੀ ਇਹਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ, ਸਿਰਾ ਦੁਪੱਟਾ, ਸਿਰਾ। ਆ ਲਓ, ਇਹ ਵਾਲਾ ਦੁਪੱਟਾ, ਠੀਕ ਹੈ ਜੀ। ਫੋਰ ਸਾਈਡ ਬਾਰਡਰ ਤੇ ਵਿੱਚ ਇਹਦੇ ਫਲਾਵਰ, ਦੋ ਹਜ਼ਾਰ ਪੰਜਾਹ ਚ। ਜੇ ਤੁਸੀਂ ਦੋ ਸੂਟ ਚੱਕਦੇ ਹੋ ਤਾਂ ਦੋ ਦੋ ਹਜ਼ਾਰ ਚ ਮਿਲਣਗੇ ਫਿਰ ਇਹ। ਇਹਦੇ ਤੇ ਵੀ ਉਹੀ ਲਾਗੂ ਹੈ, ਸਾਰਿਆਂ ਸੂਟਾਂ ਤੇ ਇਸ ਤਰ੍ਹਾਂ ਹੀ ਹੋਊਗਾ। ਜੇ ਤੁਸੀਂ ਦੋ ਚੱਕੋਗੇ ਤਾਂ ਪੰਜਾਹ ਪੰਜਾਹ ਹੋਰ ਲੈਸ ਹੋ ਜਾਣਗੇ ਦੋਨਾਂ ਚ। ਇਹ ਬਰਬਰੀ ਦੀ ਸ਼ਰਟ, ਮਸਲੀਨ ਦੀ ਸਲਵਾਰ। ਇਹ ਹੈ ਜੀ ਇਹਦਾ ਦੁਪੱਟਾ। ਖੋਲ ਦਿੰਨੇ ਆ ਦੁਪੱਟਾ।
ਬਹੁਤ ਸੋਹਣਾ ਦੁਪੱਟਾ।
ਹੂੰ, ਬਹੁਤ ਸੋਹਣਾ, ਬਹੁਤ ਜ਼ਿਆਦਾ।
ਬੜਾ ਸੋਹਣਾ।
ਲਓ, ਸਿਰਾ ਹੀ ਸੂਟ ਹੈ, ਸਿਰਾ ਜਮਾ। ਡਿਜੀਟਲ ਪ੍ਰਿੰਟਿੰਗ ਹੈ ਜੀ, ਬਹੁਤ ਪਿਆਰਾ ਸੂਟ ਹੈ ਇਹ, ਦੋ ਹਜ਼ਾਰ ਪੰਜਾਹ ਦਾ ਸੂਟ ਹੈ। ਤੇ ਜਿਹੜਾ ਇਹ ਵਾਲਾ ਸੂਟ ਹੈ ਇਹਦੇ ਨਾਲ ਦਾ ਤੁਸੀਂ ਦੇਖ ਚੁੱਕੇ ਹੋ, ਆਪਣੇ ਕੋਲ ਇਹ ਦੋ ਸੂਟ ਨੇ। ਲਓ ਜੀ, ਅੱਗੇ ਦੇਖੋ, ਇਹ ਹੈਗਾ ਆਪਣੇ ਕੋਲੇ ਔਰਗੈਂਜ਼ਾ, ਪਿਓਰ ਔਰਗੈਂਜ਼ਾ, ਰਾਮਟੈਕਸ ਦਾ ਔਰਗੈਂਜ਼ਾ। ਲਓ, ਇਹ ਖੁੱਲਾ ਡੁੱਲਾ ਕੱਪੜਾ ਹੁੰਦਾ ਜੀ ਇਹਦਾ ਰਾਮਟੈਕਸ ਦਾ। ਸ਼ਾਇਦ ਇਹਦੀ ਸਲਵਾਰ ਵੀ ਤਿੰਨ ਮੀਟਰ ਹੋਵੇ। ਆ ਲਓ, ਲਓ ਜੀ, ਇਹ ਹੈਗਾ ਔਰਗੈਂਜ਼ਾ ਦਾ ਸ਼ਰਟ, ਉੱਪਰ ਵਰਕ ਹੋਇਆ ਹੋਇਆ, ਹੈਂਡ ਵਰਕ। ਜਿੰਨੇ ਵੀ ਤੁਹਾਨੂੰ ਫਲਾਵਰ ਦਿਖ ਰਹੇ ਨੇ, ਸਾਰਿਆਂ ਦੇ ਉੱਪਰ ਨਾਟ ਵਰਕ ਹੋਇਆ ਹੋਇਆ। ਬੜਾ ਪਿਆਰਾ ਜਿਹਾ ਸੂਟ ਹੈਗਾ ਤੇ ਘੇਰਾ ਦੇਖ ਲਓ ਤੁਸੀਂ ਇਹਦਾ, ਘੇਰੇ ਤੇ ਤੁਹਾਨੂੰ ਇਹ ਵਾਲਾ ਫੇਰ ਵਰਕ ਮਿਲੂਗਾ। ਠੀਕ ਹੈ ਜੀ। ਇਹ ਬਾਜੂ ਹੈ ਇੱਧਰ, ਰਾਮਟੈਕਸ ਦੀ ਬਕਾਇਦਾ ਤੁਹਾਨੂੰ ਸਟੈਂਪ ਮਿਲੂਗੀ ਤੇ ਬੈਕ ਸਾਈਡ ਦਿਖਾ ਦਿੰਨੀ ਹੈ। ਆਹ ਲਓ, ਇਹ ਹੈਗੀ ਇਹਦੀ ਬੈਕ ਸਾਈਡ। ਠੀਕ ਹੈ ਜੀ। ਤੇ ਇਹ ਹੈ ਜੀ ਸਿਲਕ ਦੀ ਸਲਵਾਰ। ਹੁਣ ਕਈ ਭੈਣਾਂ ਕਹਿ ਦਿੰਦੀਆਂ, ਨਹੀਂ ਜੀ ਇਹ ਤਾਂ ਮਸਲੀਨ ਆ ਜੀ, ਇਹ ਤਾਂ ਮੋਡਾਲ ਸਿਲਕ ਆ ਜੀ। ਦੇਖੋ, ਰਾਮਟੈਕਸ ਦਾ ਸੂਟ ਹੈ, ਇਹਦੇ ਤੇ ਤੁਸੀਂ ਡਾਊਟ ਨਹੀਂ ਕਰ ਸਕਦੇ। ਸਿਲਕ ਦੀ ਸਲਵਾਰ ਆਊਗੀ ਔਰ ਤਿੰਨ ਮੀਟਰ ਆਊਗੀ। ਠੀਕ ਹੈ ਜੀ। ਜਿਹੜੀਆਂ ਭੈਣਾਂ ਨੂੰ ਪਹਿਚਾਣ ਹੈ, ਉਹ ਸਹੀ ਦੇਖ ਲੈਂਦੀਆਂ ਨੇ। ਲਓ, ਆ ਲਓ, ਇਹ ਹੈਗਾ ਔਰਗੈਂਜ਼ਾ ਦਾ ਹੀ ਦੁਪੱਟਾ ਰਹੂਗਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ ਔਰ ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਕਰਕੇ ਇਹਦੇ ਬਾਰਡਰ ਮਿਲੂਗਾ। ਤੇ ਇਹ ਹੈਗੀ ਹੈ ਜੀ ਇਹਦੀ ਔਰਗੈਂਜ਼ਾ ਦੀ ਲੇਸ, ਬੜੀ ਪਿਆਰੀ ਜੀ ਲੇਸ ਲੱਗੀ ਹੋਈ ਹੈ। ਠੀਕ ਹੈ, ਪ੍ਰਾਈਸ ਦੱਸ ਦਿੰਨੀ ਆ ਤੁਹਾਨੂੰ ਕੀ ਹੋਊਗੀ ਇਹਦੀ। ਇਹ ਹੈ ਜੀ ਸੂਟ ਅੱਜ ਤੁਹਾਨੂੰ ਮਿਲ ਰਿਹਾ ਸਤਾਈ ਪਚੱਤਰ ਦਾ, ਸਤਾਈ ਪਚੱਤਰ ਵੱਡੇ ਡਿਸਕਾਊਂਟ ਤੇ, ਬਹੁਤ ਹੈਵੀ ਡਿਸਕਾਊਂਟ ਤੇ ਮਿਲ ਰਿਹਾ ਸੂਟ ਤੁਹਾਨੂੰ ਸਤਾਈ ਪਚੱਤਰ ਦਾ ਇਹ। ਲਓ ਜੀ, ਇਹ ਵੀ ਰਾਮਟੈਕਸ ਦੇ ਵਿੱਚ ਹੀ ਹੈ, ਮਸਟਰਡ ਕਲਰ ਬਹੁਤ ਸੋਹਣਾ ਹੈ, ਸੇਮ ਹੀ ਹੈ ਬਸ, ਬਿਲਕੁਲ ਸੇਮ, ਬਹੁਤ ਹੀ ਸੋਹਣਾ ਜਿਹਾ ਕਲਰ ਹੈ, ਬਹੁਤ ਪਿਆਰਾ।
ਉਹਦੇ ਹਾਂ,
ਠੀਕ ਹੈ ਜੀ। ਤੇ ਸਿਲਕ ਦੀ ਸਲਵਾਰ ਨਾਲ ਆਊਗਾ, ਮਸਟਰਡ ਕਲਰ ਦੀ ਸਲਵਾਰ ਹੋਊਗੀ ਔਰ ਤਿੰਨ ਮੀਟਰ ਸਲਵਾਰ ਹੋਊਗੀ। ਖੁੱਲਾ ਡੁੱਲਾ ਕੱਪੜਾ ਆਊਗਾ, ਬਕਾਇਦਾ ਰਾਮਟੈਕਸ ਦੀ ਸਟੈਂਪ ਆਊਗੀ। ਤੇ ਇਹ ਹੋਊਗਾ ਸੇਮ ਦੁਪੱਟਾ, ਜਿਹੜਾ ਦੁਪੱਟਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ।
ਰੰਗ ਸਹੀ ਹੈ।
ਕਲਰ ਸਹੀ ਹੈ, ਬਿਲਕੁਲ ਐਗਜ਼ੈਕਟ ਮਸਟਰਡ ਕਲਰ ਹੈ। ਠੀਕ ਹੈ ਜੀ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।